ਸਤਿ ਸ੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਦੀ ਵੀਡੀਓ ਜਿਹੜੀ ਆ, ਇਹ ਆਪਾਂ ਲੈ ਕੇ ਆਏ ਹਾਂ ਜੈਸਮੀਨ ਤੇ। ਤੇ ਪਹਿਲਾਂ ਤਾਂ ਸੌਰੀ ਵੀ ਜਿਹੜੀ ਇੰਨੇ ਦਿਨਾਂ ਬਾਅਦ ਵੀਡੀਓ ਆ ਰਹੀ ਆ, ਥੋੜ੍ਹਾ ਜਿਹਾ ਕੰਮਾਂ ਦੇ ਵਿੱਚ ਬਿਜ਼ੀ ਆ ਤੇ ਜਦੋਂ ਉਹ ਕੰਮ ਨਿਬੜ ਗਏ ਫਿਰ ਆਪਾਂ ਰੈਗੂਲਰ ਹੀ ਆਇਆ ਕਰਾਂਗੇ। ਤੇ ਜੈਸਮੀਨ ਦੱਸ ਰਹੀ ਆ ਵੀ ਇਹਦੇ ਮੰਮੀ ਡੈਡੀ ਦੀ ਹੋਈ ਲੜਾਈ। ਮੰਮੀ ਡੈਡੀ ਨਹੀਂ, ਜਾਣੀ ਕਿ ਸੱਸ ਸਹੁਰਾ। ਵੈਸੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੂੰਹ ਇੱਦਾਂ ਆਪਦੇ ਸੱਸ ਸਹੁਰੇ ਦੀ ਕੈਮਰੇ ਚੱਕ ਕੇ ਇਹ ਦਿਖਾਉਂਦੀ ਹੋਊਗੀ, ਆਹ ਦੇਖੋ ਮੰਮੀ ਡੈਡੀ ਦੀ ਲੜਾਈ ਹੋਈ ਆ, ਪਰ ਇਹ ਕਰ ਸਕਦੇ ਆ।
ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਜੀ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਅੱਜ ਜਦੋਂ ਸਵੇਰੇ ਅਸੀਂ ਉੱਠੇ, ਮਾਹੌਲ ਗਰਮੋ ਗਰਮੀ ਹੋਇਆ ਵਾ ਸੀਗਾ, ਪਤਾ ਨਹੀਂ ਕਾਹਦੇ, ਹਰ ਪਾਸੇ ਤੇ ਸੇਕ ਹੀ ਸੇਕ ਵੱਜ ਰਿਹਾ ਸੀਗਾ। ਉਹ ਇਸ ਕਰਕੇ ਕਿਉਂਕਿ ਅੱਜ ਸਵੇਰੇ ਸੱਜਰੇ ਮੰਮੀ ਤੇ ਪਾਪਾ ਜੀ ਦੀ ਥੋੜ੍ਹੀ ਜਿਹੀ ਕਿਸੇ ਗੱਲ ਪਿੱਛੇ
ਸਟਾਰਟਿੰਗ ਦੇਖ ਲਓ ਵੀ ਹੁਣ ਉਹਨੇ ਸਟਾਰਟਿੰਗ ਇੱਦਾਂ ਕੀਤੀ ਜਿੱਦਾਂ ਇੰਡੀਆ ਪਾਕਿਸਤਾਨ ਦੀ ਜੰਗ ਲੱਗੀ ਹੁੰਦੀ ਆ, ਵੀ ਮਾਹੌਲ ਪੂਰਾ ਗਰਮਾ ਗਰਮ ਹੁੰਦਾ ਆ। ਭੈਣ ਚੋਦ, ਇਹਨਾਂ ਨੂੰ ਗੱਲ ਹੀ ਨਹੀਂ ਕਰਨੀ ਆਉਂਦੀ। ਪਹਿਲੀ ਸਪੀਚ ਦੇਖਿਓ ਆਹ, ਹਜੇ ਮੈਂ ਫਾਸਟ ਕੀਤੀ ਸੀਗੀ ਤੇ ਫਾਸਟ ਕਰਕੇ ਵੀ ਉਹਨੇ ਆਪ ਦਾ ਲੈਕਚਰ ਝਾੜ ਦਿੱਤਾ। ਜੇ ਮੈਂ ਤੁਹਾਨੂੰ ਸਲੋ ਕਰਕੇ ਨਾਰਮਲੀ ਜਿਹੜੇ ਇਹ ਢੰਗ ਦੇ ਨਾਲ ਗੱਲ ਕਰਦੀ ਆ ਉਸ ਤਰ੍ਹਾਂ ਮੈਂ ਸੁਣਾਉਂਦੀ, ਤੁਸੀਂ ਤਾਂ ਬੋਰ ਹੋ ਜਾਣਾ ਸੀ। ਇਹਨਾਂ ਦੀ 10-10 ਮਿੰਟ ਤਾਂ ਭੈਣ ਚੋਦ ਸਤਿ ਸ੍ਰੀ ਅਕਾਲ ਹੀ ਨਹੀਂ ਨਿਬੜਦੀ। ਮੰਨਿਆ ਸਤਿ ਸ੍ਰੀ ਅਕਾਲ ਸਾਨੂੰ ਜ਼ਰੂਰੀ ਆ ਵੀ ਬੁਲਾਓ, ਹੈਲੋ ਹਾਈ ਕਰੋ। ਇਹ ਥੋੜ੍ਹਾ ਆ ਵੀ ਤੁਸੀਂ ਸਾਰਾ ਵਲੌਗ ਹੀ ਸਤਿ ਸ੍ਰੀ ਅਕਾਲ ਦੇ ਵਿੱਚ ਕੱਢ ਦਿਓ, ਹੈ ਨਾ। ਇੱਕ ਵਾਰੀ ਸਤਿ ਸ੍ਰੀ ਅਕਾਲ ਬੁਲਾ ਲਈ ਵੀ ਚਲੋ ਜੀ ਠੀਕ ਆ। ਇਹ ਥੋੜ੍ਹਾ ਤੁਸੀਂ ਨਿੱਕੇ ਨਿੱਕੇ ਨਿਆਣੇ ਫੜ ਕੇ ਲਈ ਆਵੋ, ਹਾਂ ਵੀ ਬੁਲਾ ਪੁੱਤ ਸਤਿ ਸ੍ਰੀ ਅਕਾਲ, ਬੁਲਾ ਫਲਾਣੇ ਸਤਿ ਸ੍ਰੀ ਅਕਾਲ। ਯਾਰ ਨਹੀਂ ਚੰਗਾ ਲੱਗਦਾ ਹੈਗਾ। ਤੁਸੀਂ ਜਿਹੜਾ ਵਲੌਗ ਆ ਉਹਨੂੰ ਵਲੌਗ ਨੂੰ ਵਲੌਗ ਤੱਕ ਸੀਮਿਤ ਰੱਖੋ, ਹੈ ਨਾ। ਤੁਸੀਂ ਤਾਂ ਇੱਦਾਂ ਕਰਨ ਲੱਗ ਜਾਂਦੇ ਆ, ਪਤਾ ਨਹੀਂ ਇਹਨਾਂ ਨੂੰ ਵਲੌਗਿੰਗ ਕਰਨੀ ਨਹੀਂ ਆਉਂਦੀ ਹੈਗੀ ਜਾਂ ਇਹਨਾਂ ਨੂੰ ਵਲੌਗ ਦਾ ਪਤਾ ਨਹੀਂ ਵੀ ਵਲੌਗ ਬਣਾਈਦੇ ਕਿੱਦਾਂ ਆ, ਹੈ ਨਾ। ਵੀ ਇਹ ਬਸ ਉੱਥੋਂ ਸੁੱਤੇ ਉੱਠਦੇ ਆ, ਚੱਕ ਕੇ ਲੈਂਦੇ ਫੋਨ, ਬਸ ਜੀ ਚਲੋ ਵਲੌਗਿੰਗ।
ਤੇ ਜੀ ਸਭ ਦਾ ਤਹਿ ਦਿਲੋਂ ਧੰਨਵਾਦ ਹੈ ਜੀ ਵੀ ਤੁਸੀਂ ਇੰਨਾ ਜ਼ਿਆਦਾ ਵਲੌਗਸ ਨੂੰ ਪਿਆਰ ਦੇ ਰਹੇ ਹੋ, ਹਨਾ। ਵਿੱਚ ਨੂੰ ਜਦੋਂ ਅਸੀਂ ਮਾਰਨਿੰਗ ਟਾਈਮ ਵਲੌਗਸ ਹੁੰਦੇ ਸੀ, ਅਪਲੋਡ ਕਰਦੇ ਸੀਗੇ ਤੇ ਇੰਨੇ ਵਿਊ ਨਹੀਂ ਸੀ ਆਉਂਦੇ, ਪਰ ਹੁਣ ਮਾਲਕ ਦੀ ਕਿਰਪਾ ਦੇ ਨਾਲ ਅਸੀਂ ਫੇਰ ਦੋ ਟਾਈਮ ਵਲੌਗਸ ਪਾਇਆ ਕਰਾਂਗੇ, ਠੀਕ ਹੈ, ਵੀ ਕਰਾਂਗੇ ਕੁਛ ਨਾ ਕੁਛ। ਤੇ ਹੁਣ ਕਰਦੇ ਹਾਂ ਜੀ ਫਿਰ ਸਟਾਰਟਿੰਗ ਆਪਣੇ ਵਲੌਗ ਦੀ। ਤੇ ਭਾਈ
ਇੱਕ ਟਾਈਮ ਥੋੜ੍ਹਾ ਆ ਜਿਹੜਾ ਤੂੰ ਹੁਣ ਦੂਜੇ ਟਾਈਮ ਵੀ ਕਹਿੰਦੀ ਮੈਂ ਦੋ ਟਾਈਮ ਵਲੌਗ ਪਾਇਆ ਕਰਨੀ, ਵਲੌਗਿੰਗ ਜਾਣੀ ਦੋ ਟਾਈਮ ਵਲੌਗ ਪਾਇਆ ਕਰਨੇ ਆ, ਜਾਂ ਸਮਝ ਲਓ ਤੁਸੀਂ ਦਿਹਾੜੀ ਦੇ ਚਾਰ ਵਲੌਗ ਬਣਾਇਆ ਕਰਨੇ ਆ ਤੇ ਹੋਰ ਕੋਈ ਕੰਮ ਨਹੀਂ ਕਰਿਆ ਕਰਨਾ, ਕਿਉਂਕਿ ਝੁੱਡੂ ਦਾ ਵੀ ਚੈਨਲ ਆ, ਇਹਦਾ ਵੀ ਚੈਨਲ ਆ, ਦੋ ਦੋ ਵਲੌਗ ਇਹਨਾਂ ਦੇ ਮਾਰਨਿੰਗ ਈਵਨਿੰਗ ਦੇ ਹੋ ਗਏ। ਭੈਣ ਚੋਦੋ ਰਾਤ ਦਾ ਸਮਾਂ ਵੀ ਦਿਖਾ ਦਿਆ ਕਰੋ, ਰਾਤ ਨੂੰ ਕੀ ਕਾਰਿਆ ਕਰਦੇ ਆ ਉਹ ਵੀ ਦਿਖਾ ਦਿਆ ਕਰੋ ਵਲੌਗਿੰਗ ਕਰਕੇ, ਹੈ ਨਾ। ਕੁਛ ਰਹਿੰਦਾ ਤੁਹਾਡਾ? ਕੁਛ ਨਹੀਂ ਪ੍ਰਾਈਵੇਟ ਹੈਗਾ। ਕੋਈ ਘਰ ਦੇ ਕੰਮ ਕਰ ਲਓ, ਸੁੱਤੀਆਂ ਉੱਠਦੀਆਂ ਚੱਕ ਲੈਂਦੀਆਂ ਫੋਨ ਤੁਸੀਂ, ਤੁਹਾਨੂੰ ਆਉਂਦਾ ਹੀ ਨਹੀਂ ਹੋਰ ਕੁਛ।
ਆਪਣੇ ਸਾਰੇ ਸਾਨੂੰ ਪਿਆਰ ਕਰਨ ਵਾਲੇ ਆ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਤੰਦਰੁਸਤੀ ਬਖਸ਼ੇ, ਕਿਉਂਕਿ ਹੁਣ ਠੰਡ ਦਾ ਮੌਸਮ ਹੈ ਤੇ ਆਪਣਾ ਭਾਈ ਬਚਾਅ ਰੱਖੋ, ਠੀਕ ਹੈ? ਅਸੀਂ ਵੀ ਬਚ ਕੇ ਰਹਾਂਗੇ, ਤੁਸੀਂ ਵੀ ਬਚ ਕੇ ਰਹੋ, ਹੈ ਨਾ? ਵੈਸੇ ਤਾਂ ਤੁਸੀਂ ਸਭ ਸਮਝਦਾਰ ਹੋ ਤੇ ਤੁਹਾਨੂੰ ਕਹਿਣ ਦੀ ਤਾਂ ਕਿਆ ਲੋੜ ਆ, ਪਰ ਵਿੱਚ ਕਈ ਜਿਹੜੇ ਬੈਠੇ ਆ ਸਾਨੂੰ ਉਹ ਵੀ ਚਾਹੁੰਦੇ ਹੀ ਆ, ਤਾਂ ਹੀ ਸਾਡੇ ਖਿਲਾਫ ਥੋੜਾ ਜਿਹਾ ਬੋਲਦੇ ਆ। ਉਹਨਾਂ ਨੇ ਇਹ ਗੱਲ ਕਹਿਣੀ ਵੀ ਦੱਸ ਇਹਨੂੰ ਜ਼ਿਆਦਾ ਪਤਾ ਵੀ ਠੰਡ ਆ, ਠੀਕ ਹੈ? ਸਾਰੀ ਦੁਨੀਆ ਨੂੰ ਪਤਾ ਤਾਂ ਹੈਗਾ ਠੰਡ ਆ ਵੀ ਅਸੀਂ ਬਚ ਕੇ
ਜਦ ਤੈਨੂੰ ਇੰਨਾ ਪਤਾ ਆ ਵੀ ਉਹ ਤੈਨੂੰ ਜਿਹੜੇ ਸਮਝਾਉਂਦੇ ਆ ਉਹ ਤੇਰੇ ਆਪਣੇ ਹੀ ਆ, ਤੈਨੂੰ ਚੰਗਾ ਹੀ ਸਮਝਾਉਂਦੇ ਹੋਣਗੇ, ਤੇ ਫਿਰ ਤੁਸੀਂ ਰੋਸਟਰਾਂ ਦੇ ਚੈਨਲਾਂ ਦੇ ਉੱਤੇ ਭੈਣ ਚਦਾਉਣ ਜਾਂਦੇ ਹੁੰਦੇ ਆ, ਉੱਤੇ ਸਟਰਾਈਕਾਂ ਮਾਰਨ ਕਾਹਤੇ ਜਾਂਦੇ ਹੁੰਦੇ ਆ? ਫਿਰ ਅੱਗ ਕਾਹਤੇ ਲੱਗਦੀ ਆ ਜਦੋਂ ਅਸੀਂ ਤੁਹਾਨੂੰ ਸਮਝਾਈਦਾ ਆ, ਜਦੋਂ ਅਸੀਂ ਤੁਹਾਡੀ ਕੋਈ ਗੱਲ ਫੜੀ ਦੀ ਆ ਵੀ ਤੁਸੀਂ ਇੱਥੇ ਨਹੀਂ ਆਹ ਨਹੀਂ ਆਹ ਕੀਤਾ ਆ, ਆਹ ਨਹੀਂ ਆਹ ਕੀਤਾ ਆ, ਹੈ ਨਾ? ਜਦੋਂ ਤੁਹਾਡੇ ਝੂਠ ਫੜ ਹੁੰਦੇ ਆ ਫਿਰ ਤੁਹਾਡੇ ਮਿਰਚਾਂ ਕਾਹਤੇ ਲੜਦੀਆਂ ਆ? ਫਿਰ ਉਦੋਂ ਵੀ ਇੱਦਾਂ ਹੀ ਆਪਣੇ ਹੀ ਸਮਝਿਆ ਕਰੋ ਵੀ ਆਪਣੇ।
ਕਰਦੀ ਹਾਂ ਜੀ ਬੈਕ ਕੈਮਰਾ ਔਨ, ਮਿਲਦੇ ਆ ਮੰਮੀ ਨੂੰ। ਸਾਡੀ ਮੰਮੀ ਅੱਜ ABC ਪੜ੍ਹ ਰਹੇ ਨੇ। ਬੁਲਾਇਓ ਜੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਨਹੀਂ ਨਹੀਂ।
ਤੇ ਕੱਲ ਮੈਨੂੰ ਆਏਂ ਦੱਸੋ, ਅੱਜ ਤੁਸੀਂ ਬੀਪੀ ਕਾਹਤੇ ਵਧਾਇਆ ਪਤਾ ਜੀ?
ਬੀਬੀ ਕਹਿੰਦਾ ਵਧਾਉਣੇ ਵਾਸਤੇ ਵਧਾ ਦਿੰਦੇ ਆ, ਬੈਠੇ ਤਾਂ ਨਹੀਂ ਵੱਜਦਾ।
ਆਹ ਦੇਖੋ ਜੀ, ਆਹ ਦੇਖੋ ਸਾਹਮਣੇ ਬੈਠਾ ਬੰਦਾ ਅੱਜ ਇੱਕ।
ਸਾਨੂੰ ਸਾਡੇ ਬਜ਼ੁਰਗ ਇਹ ਦੱਸਦੇ ਹੁੰਦੇ ਸੀ ਵੀ ਜੇ ਸੱਸ ਨੇ ਸਮਝਾਉਣਾ ਆ ਤਾਂ ਉਹਨੇ ਆਪਦੀ ਧੀ ਦੇ ਵਿੱਚ ਦੀ ਜਿੱਦਾਂ ਦਬਕਾ ਮਾਰ ਕੇ ਕੁਛ ਵੀ ਕਰਕੇ ਉਹ ਨੂੰਹ ਨੂੰ ਸਮਝਾਉਣਾ ਆ ਵੀ ਉਹਨੂੰ ਸਮਝ ਆ ਜਾਵੇ, ਹੈ ਨਾ? ਅਤੇ ਉਹ ਬੁੜੀ ਵਿਚਾਰੀ ਆਪਦੇ ਹੁਣ ਘਰ ਵਾਲੇ ਨਾਲ ਲੜ ਕੇ ਹੀ ਤੁਹਾਨੂੰ ਸਮਝਾਊਗੀ ਵੀ ਤੁਸੀਂ ਵੀ ਕੋਈ ਕੰਮ ਕਰ ਲਓ, ਹੈ ਨਾ? ਫੋਨ ਚੱਕ ਕੇ ਬੈਠੀਆਂ ਰਹਿੰਦੀਆਂ ਆ, ਕੋਈ ਕੰਮ ਨਹੀਂ ਕਰਦੀਆਂ। ਉਹ ਦੰਦੋ ਆ, ਉਹ ਰੋਟੀ ਪਾਣੀ ਕਰਦੀ ਆ। ਹੁਣ ਮੰਨਿਆ ਤੇਰੀ ਕੁੜੀ 1.5 ਮਹੀਨੇ ਦੀ ਹੋ ਗਈ, 2 ਮਹੀਨਿਆਂ ਦੀ ਹੋ ਚੱਲੀ ਆ, ਤੇ ਤੂੰ ਕੰਮ ਕਰ ਮਾੜਾ ਮੋਟਾ ਕਰ ਲਾ ਕੁਛ। ਤੂੰ ਮੰਜੇ ਤੋਂ ਉੱਠਦੀ ਨਹੀਂ, ਤੂੰ ਫੋਨ ਛੱਡਦੀ ਨਹੀਂ ਗੀ ਥੱਲੇ।
ਬਗੈਰ ਮਤਲਬ ਹੀ ਰੌਲੇ ਪਾਈ ਜਾਂਦੇ ਆ।
ਨਹੀਂ, ਗੱਲ ਕਿਆ ਹੋਈ, ਤੁਸੀਂ ਗੱਲ ਤਾਂ ਦੱਸੋ।
ਗੱਲ ਕਿਆ ਹੋਈ ਦੱਸ ਹੁਣ, ਜੇ ਕੋਈ ਕੰਮ ਨੂੰ ਕਹਿ ਤਾ ਤੂੰ ਕਰ ਲੈ, ਤੂੰ ਕਰ ਲੈ। ਹੁਣ ਦੱਸ ਮੈਸਾਂ ਚੋਣ ਵੀ ਆ, ਮੈਸਾਂ ਚੋਣੀ ਜਦ ਤੱਕ ਕਦੇ ਸਿੱਖੇ ਨਹੀਂ ਹੈਗੇ।
ਹੂੰ ਹੂੰ
ਕਦੇ ਸਿੱਖੇ ਨਹੀਂ ਮੈਸਾਂ ਚੋਣੀਆਂ ਜੇ ਜਾਣਾ ਤਾਂ ਚੱਲ ਯਾਰ ਦੇਖ ਲੈ ਮੈਂ ਚੋਣ ਵੀ ਮਾੜਾ ਮੋਟਾ ਤਾਂ ਬੰਦਾ ਕੁਛ ਨਾ ਕੁਛ ਸਿੱਖ ਲਵੇ।
ਅੱਛਾ।
ਹੈ ਕੁਛ ਨਹੀਂ ਸਿੱਖਿਆ ਮੈਸਾਂ ਚੋਣੀਆਂ, ਆਪੀ ਜਾਣਾ ਕਿਤੇ ਮੈਸ ਲਿਆਉਣ।
ਆ ਗਏ ਜਵਾਬ ਦੇਣ।
ਹਾਂ।
ਦੇਖੋ ਮੈਂ ਦੇਖ ਮੇਰੇ ਕੋਲ ਲਿਆ ਕੇ ਬੰਦ
ਹਾਂ, ਲਿਆ ਕੇ ਬਾਅਦ ਨਹੀਂ, ਮਾੜੀ ਮੋਟੀ ਚੋਣੀ ਵੀ ਚਾਹੀਦੀ, ਸਿੱਖਣੀ ਵੀ ਚਾਹੀਦੀ ਆ।
ਨਹੀਂ, ਹਾਂ, ਇਹ ਗੱਲ ਤਾਂ ਹੈਗੀ ਆ।
ਹੋਰ ਕੀ।
ਚੱਲ ਧਾਰਾ ਮਾਰਨ।
ਮੈਂ ਇਹਨਾਂ ਦੀ ਬੁੜੀ ਦਾ ਦਰਦ ਵਿਚਾਰੀ ਦਾ ਸਮਝਦੀ ਹਾਂ, ਹੈ ਨਾ? ਉਹ ਵਿਚਾਰੀ ਸਹੀ ਬੋਲਦੀ ਆ, ਪਰ ਉਹ ਬੋਲਦੀ ਗਲਤ ਬੰਦੇ ਨੂੰ ਆ, ਹੈ ਨਾ? ਪਰ ਉਹ ਜਿਹੜਾ ਘਰ ਵਾਲਾ ਆ ਉਹ ਤਾਂ ਵਿਚਾਰਾ ਅੱਗੇ ਨਹੀਂ ਕੁਛ ਕਹਿੰਦਾ। ਜੇ ਤੂੰ ਕਲਾਸ ਲਾਉਣੀ ਆ, ਆਹ ਤੇਰੇ ਮੂਹਰੇ ਬੈਠੀ ਆ ਐਡੀ ਮੱਝ ਜਿਹੀ, ਇਹਨੂੰ ਬੋਲ, ਹੈ ਨਾ, ਵੀ ਤੁਸੀਂ ਕੋਈ ਕੰਮ ਕਰ ਲਓ। ਮੰਨਿਆ ਤੇਰੇ ਨਿਆਣਾ ਹੋਇਆ ਆ, ਜਵਾਕ ਹੋਇਆ ਆ, ਦੁੱਧ ਪਿਲਾਉਣੀ ਆ, ਜਾਂ ਤੂੰ ਬਾਹਰ ਠੰਡ 'ਚ ਨਹੀਂ ਜਾਣਾ, ਤੂੰ ਅੰਦਰ ਬੈਠੀ ਕਿਚਨ ਦਾ ਕੰਮ ਕਰ ਸਕਦੀ ਆ, ਅੰਦਰ ਬੈਠੀ ਕੰਮ ਕਰ ਸਕਦੀ ਆ। ਜ਼ਰੂਰੀ ਤਾਂ ਨਹੀਂ ਵੀ ਬਾਹਰ ਮੱਝਾਂ ਦੇ ਵਿੱਚ ਜਾ ਕੇ ਤੂੰ ਕੰਮ ਕਰਨਾ।
ਮੰਮੀ, ਪਾਪਾ ਜੀ ਨੂੰ ਤੁਹਾਡੇ ਹੁੰਦੇ ਬੇਫਿਕਰੀ ਸੀ ਵੀ ਮੰਮੀ ਬੈਠੀ ਆ ਸਾਡੀ ਤੁਹਾਡੀ ਭਾਈ।
ਵਿੱਕੀ ਭਾਈ ਤੂੰ ਚੋਣੇ ਵਾਲੀ ਆ ਗਈ, ਮੈਂ ਤੇਰੇ ਵਰਗੇ।
ਨਹੀਂ, ਬੇਫਿਕਰੀ ਤਾਂ ਹੈਗੀ ਤੀ, ਠੀਕ ਹੈ, ਪਰ ਜੇ ਕਿਤੇ ਜਾਣਾ ਫਿਰ ਤਾਂ ਆਪ ਜਾਣਾ ਚਾਹੀਦਾ। ਮਾੜੇ ਮੋਟੇ ਤਾਂ ਸਿੱਖੀ ਵੀ ਹੋਵੇ ਇਹਨਾਂ ਨੇ ਤਾਂ ਆਪ ਚੋ ਕੇ ਦੇਖ ਸਕਦੇ।
ਨਹੀਂ, ਹਾਂ, ਇਹ ਗੱਲ ਤਾਂ ਹੈ। ਹੂੰ।
ਚਰਨਜੀਤ ਫਲਾਣੀ ਜਗ੍ਹਾ ਨੂੰ ਮੈਂ।
ਇਸੇ ਕਰਕੇ ਘਰ ਦੇ ਵੀ ਕਹਿੰਦੇ ਹੁੰਦੇ ਆ ਵੀ ਕੁੜੀਆਂ ਨੂੰ ਸਾਰੇ ਕੰਮ ਸਿਖਾਏ ਚਾਹੀਦੇ ਆ ਵੀ ਹਾਂ ਵੀ ਆਪਦੇ ਘਰੇ ਜਾਣ ਅਤੇ ਕਿਸੇ ਨੂੰ ਕਹਿਣ ਵਾਲੀਆਂ ਨਾ ਬਣਨ, ਹੈ ਨਾ? ਅਤੇ ਪਰ ਮੈਨੂੰ ਲੱਗਦਾ ਨਹੀਂ ਵੀ ਜੈਸਮੀਨ ਨੂੰ ਧਾਰਾਂ ਚੋਣੀਆਂ ਆਉਂਦੀਆਂ ਹੋਣਗੀਆਂ, ਕਿਉਂਕਿ ਕਦੇ ਦੇਖਿਆ ਹੀ ਨਹੀਂ ਇਹਨੂੰ ਮੱਝਾਂ ਦੀਆਂ ਕੰਮ ਕਰਦੀ ਨੂੰ।
ਜੇ ਕਿਸੇ ਨੇ ਦੇਖਿਆ ਹੋਊਗਾ ਤਾਂ ਪਲੀਜ਼ ਕਮੈਂਟ ਕਰਿਓ ਵੀ ਇਹਨੂੰ ਧਾਰਾਂ ਧੁਰਾਂ ਚੋਣੀਆਂ ਆਉਂਦੀਆਂ ਹੈ, ਹੈ ਨਾ। ਜਦ ਕਿ ਇਹ ਖੇਤੀਬਾੜੀ ਵਾਲੇ ਟੱਬਰ ਚੋਂ ਆਈ ਹੈ, ਇਹਦੇ ਖੇਤੀਬਾੜੀ ਕਰਦੇ ਇਹਦੇ ਪੇਰੈਂਟਸ ਵੀ, ਹੈ ਨਾ। ਮੂਹਰੇ ਚਲੋ ਮੂਹਰੇ ਤਾਂ ਹੈ ਹੀ ਡੇਅਰੀ ਫਾਰਮ, ਉਹ ਤਾਂ ਜ਼ਰੂਰੀ ਹੁੰਦਾ ਉਹਨਾਂ ਲਈ ਤਾਂ।
ਇੱਕ ਮਿੰਟ, ਹੁਣ ਤੁਸੀਂ ਸੁਣੋ, ਹੁਣ ਤੁਸੀਂ ਮੰਮੀ ਦੀ ਜ਼ਬਾਨੀ ਸੁਣਨੀ ਨਾ, ਮੰਮੀ ਕਹਿੰਦੇ ਮੈਨੂੰ ਪਾਪਾ ਦੁਖੀ ਕਰਦਾ। ਪਾਪੇ ਨੂੰ ਪੁੱਛੋ, ਮੰਮੀ ਦੁਖੀ ਕਰਦੀ।
ਦੇਖੋ ਇਹ ਇਹ ਤਾਂ ਗੱਲ ਹਰੇਕ ਘਰ ਦੀ ਹੋਆ ਹਨਾ।
ਇਹਨੂੰ ਕਰਦੇ ਤਾਂ ਦੁਖੀ ਅਸੀਂ।
ਰਵਿੰਦਰ ਮੈਨੂੰ ਬਹੁਤ ਦੁਖੀ ਕਰਦਾ ਜੀ ਮੈਂ।
ਪਾਪੇ ਵਿਚਾਰੇ ਨੇ ਤਾਂ ਜਿਹੜੀ ਕੱਢਣੀ ਸੀ ਕੱਢ ਹੀ ਲਈ ਆ। ਚੱਲ ਤੇਰੀ ਮਾਂ ਤਾਂ ਚਲਾਕ ਹੀ ਆ, ਹੋਰ ਤਾਂ ਚੱਲ ਰੋਟੀ ਪਾਣੀ ਤਾਂ ਕਰ ਹੀ ਦਿੰਦੀ ਹੋਣੀ ਆ ਉਹਨੂੰ, ਪਰ ਤੇਰੇ ਵਾਲੀ ਨੇ ਰੋਟੀ ਪਾਣੀ ਵੀ ਨਹੀਂ ਦੇਣੀ ਕਿਉਂਕਿ ਉਹ ਵਲੌਗਰ ਹੈ ਨਾ। ਜਿਹੜੇ ਵਲੌਗਰਨੀਆਂ ਹੁੰਦੀਆਂ ਉਹ ਫਿਰ ਰੋਟੀ ਪਾਣੀ ਨਹੀਂ ਦਿੰਦੀਆਂ ਹੁੰਦੀਆਂ, ਉਹ ਕੈਮਰੇ ਚੱਕਦੀਆਂ ਹੁੰਦੀਆਂ ਜਾਂ ਉਹ ਰੀਲਾਂ ਬਣਾਉਂਦੀਆਂ ਹੁੰਦੀਆਂ ਆ, ਕੰਮ ਨਹੀਂ ਕਰਦੀਆਂ ਹੁੰਦੀਆਂ ਉਹ। ਇਹ ਰੀਲਾਂ ਵਾਲੀਆਂ ਵੱਜਦੀਆਂ ਹੁੰਦੀਆਂ ਆ, ਹੈ ਨਾ। ਜੇ ਤਾਂ ਕੰਮ ਕਰਨ ਲਈ ਲੈ ਕੇ ਆਉਣੀਆਂ ਹੁੰਦੀਆਂ, ਉਹ ਦੇਖ ਕੇ ਲਿਆਈਦੇ ਹੁੰਦੇ ਆ ਵੀ ਹਾਂ ਵੀ ਤੂੰ ਵਲੋਗਿੰਗ ਤਾਂ ਨਹੀਂ ਕਰਦੀ, ਤੂੰ ਰੀਲਾਂ ਤਾਂ ਨਹੀਂ ਬਣਾਉਂਦੀ, ਫਿਰ ਵਿਆਹ ਕਰਾਓ।
ਦੁੱਧ ਪਾਣੀ ਤੇ ਪਾਉਂਦਾ ਏ, ਪੈਸਾ ਤੇਰੇ ਹੱਥ 'ਚ ਹੁੰਦਾ ਏ। ਹਾਂ, ਤੀਵੇਂ ਕਿਹਨੂੰ ਕਹੂੰਗੀ? ਜਨਾਨੀ ਨੇ ਸਮਾਨ ਕਿਤੇ ਸਜਾਉਣਾ ਤਾਂ ਪਕਾ ਕੇ ਦੇਣਾ ਤੁਹਾਨੂੰ।
ਪੈਸਾ ਤਾਂ ਇਹਨਾਂ ਨੂੰ ਆਉਂਦਾ ਦਿਖਦਾ ਜੀ, ਜਾਂਦਾ ਨਹੀਂ ਦਿਖਦਾ।
ਉਹ ਕਹਿੰਦਾ ਆਉਂਦਾ ਦੇਖਦਾ ਸਾਨੂੰ ਵੀ ਆਉਂਦੇ।
ਅਸੀਂ ਨਹੀਂ, ਇੱਕ ਮਿੰਟ।
ਤੇਰੇ ਨਾਲ ਰੱਖਤੀ।
ਹਾਂ।
ਨਾ ਨਾ ਪਾਪਾ ਜੀ, ਹੱਦ ਹੋ ਗਈ ਤੁਹਾਡੀ। ਨਹੀਂ।
ਨਹੀਂ ਨਹੀਂ ਰਵਿੰਦਰ ਸਿੰਘ, ਤੂੰ ਬੋਲ ਨਹੀਂ ਸਕਦਾ ਮੂਹਰੇ, ਕਿਉਂਕਿ ਤੂੰ ਇਹਨਾਂ ਦੇ ਸਿਰ ਤੋਂ ਹੀ ਚੱਲਦਾ ਆ, ਤੂੰ ਇਹਨਾਂ ਨੂੰ ਦਿਖਾ ਕੇ ਹੀ ਰੋਟੀ ਖਾਂਦਾ ਆ, ਹੈ ਨਾ। ਚਾਹੇ ਉਹ ਜੈਸਮੀਨ ਦਾ ਚੈਨਲ ਹੋਵੇ, ਚਾਹੇ ਤੇਰਾ ਚੈਨਲ ਹੋਵੇ, ਰਵਿੰਦਰ ਵਾਲਾ ਹੋਵੇ, ਚਾਹੇ ਜੈਸਮੀਨ ਰਵਿੰਦਰ ਹੋਵੇ, ਹੈ ਨਾ, ਤੁਹਾਡੇ ਦੋਨਾਂ ਦੇ ਚੈਨਲ ਤੁਸੀਂ ਜਨਾਨੀਆਂ ਆਪਣੇ ਆਪ ਪੇਸ਼ ਕਰਕੇ ਫੇਰ ਹੀ ਪੈਸੇ ਖਾਂਦੇ ਆ, ਹੈ ਨਾ। ਗੱਲਾਂ ਕਰਦੇ ਆ ਤੁਸੀਂ, ਪੈਸੇ ਹੋਰ ਪੈਸੇ ਆਉਂਦੇ ਕਿੱਥੋਂ ਆ? ਮਿਹਨਤ ਤਾਂ ਤੁਸੀਂ ਕਰਦੇ ਨਹੀਂ ਕਿਉਂਕਿ ਤੁਹਾਡੇ ਤੋਂ ਹੁੰਦੀ ਨਹੀਂ, ਤੁਹਾਡੇ ਹੱਥ ਟੁੱਟੇ ਪਏ ਆ।
ਹੁਣ ਮੈਂ ਫੇਰ ਫੋਨ ਮਿਲਾਉਂਦੀ ਦੀ ਆ ਕਰਨ ਤੋਂ ਪਹਿਲਾਂ ਉਹਨਾਂ ਨੇ ਚੱਕਿਆ ਨਹੀਂ ਹੈਗਾ।
ਚੱਕਿਆ ਨਹੀਂ।
ਉਹ ਰੋਟੀ ਬਣ ਗਈ ਭਾਈ, ਲਿਆਓ।
ਲੈ, ਜਿਹਦਾ ਨਾਮ ਲਿਆ ਜਿਵੇਂ ਫੋਨ ਆ ਗਿਆ ਉਹਨਾਂ।
ਤੂੰ ਭਾਲ ਲਾ ਪਰੌਂਠੇ, ਇਹ ਤੋਂ ਲੈ ਲਈ ਪਰੌਂਠੇ। ਜਿੱਦਣ ਜੈਸਮੀਨ ਦੇ ਪੱਕੇ ਪਰੌਂਠੇ ਖਾਊਂਗਾ ਨਾ, ਉਦਣ ਗੱਲ ਕਰੀ। ਆਹੋ, ਜਦੋਂ ਉਹਨੇ ਰੋਟੀ ਦਾ ਕਿਹਾ, ਉਹਨੇ ਗੱਲ ਹੀ ਵਿੱਚ ਹੀ ਕੱਟ ਦਿੱਤੀ, ਉਹ ਫਲਾਨੇ ਦਾ ਫੋਨ ਆਉਂਦਾ ਤਾਂ ਤੱਕਿਆ ਨਹੀਂ ਹੈਗਾ। ਦੱਸੋ ਯਾਰ, ਕਿੱਦਾਂ ਦੇ ਬੰਦੇ ਆ ਇਹ, ਹੈ ਨਾ। ਨਹੀਂ ਤਾਂ ਬੰਦਾ ਆ ਕੇ ਬੈਠੇ, ਹੈ ਨਾ, ਕਹਿਣਾ ਬਾਹਰੋਂ ਕੰਮ ਕਰਕੇ ਆਇਆ ਤੇ ਕਹਿਣਾ ਬੁੜੀ ਉੱਠ ਕੇ ਖੜੀ ਹੋ ਜਾਂਦੀ ਵੀ ਪਾਣੀ ਲੈਣਾ ਜਾਂ ਰੋਟੀ ਲੈਣੀ ਹੈ, ਕੀ ਚਾਹੀਦਾ, ਚਾਹ ਬਣਾ ਕੇ ਦੇਵਾਂ, ਹੈ ਨਾ। ਉਹ ਮੂਹਰੇ ਬੈਠੀ ਆ ਤੇ ਰੋਟੀ ਦੇਖ ਲਿਓ ਦੰਦ ਉਹਨੇ ਪਾ ਕੇ ਲਿਆਉਣੀ ਹੈ। ਇਹਦੀਆਂ ਟੁੱਟੀਆਂ, ਆਪਦੇ ਘਰ ਵਾਲੇ ਨੂੰ ਰੋਟੀ ਨਹੀਂ ਦਿੰਦੀ।
ਚੱਲੇ ਆ, ਕਹਿੰਦੇ ਭਾਜੀ, ਕਹਿੰਦੇ ਅੱਛਾ ਪੀਜੀ ਗਏ, ਫਿਰ ਕਹਿੰਦੇ ਕੋਈ ਗੱਲ ਨਹੀਂ।
ਕੌਣ ਜੁੜ ਜੀ ਚੱਲੇ ਵੇ?
ਹੁਣ ਪਾਪਾ ਮਾਈਆ ਜੋੜ ਜੀ।
ਮਾਈਆ ਜੁੜ ਜੀ ਕਿੱਥੇ?
ਇੱਧਰਲੇ ਪਾਸੇ ਆ ਉਹ।
ਕਿੱਥੇ?
ਇਹ ਹੁਣ ਇੰਨਾ ਤਾਂ ਮੈਨੂੰ ਵੀ ਨਹੀਂ ਪਤਾ, ਪਤਾ ਨਹੀਂ ਕਿੱਧਰ ਪੈਂਦਾ ਉਹ।
ਅੱਛਾ।
ਹਾਂ, ਉੱਥੇ ਚਲੇ ਤੇ ਮੈਂ ਕਿਹਾ ਤੁਸੀਂ ਦੁੱਧ ਪਾਉਣ ਜਾਣਾ ਤਾਂ ਕਰਕੇ।
ਤੇਰੇ ਬੁਬਲਾ।
ਕਿੰਨਾ ਟਾਈਮ ਲੱਗਣਾ ਉੱਥੇ?
ਪੁੱਛ ਲਓ ਜੇ ਪੁੱਛੋ ਨਾ, ਸ਼ਾਮ ਨੂੰ ਦੁੱਧ ਪਾਇਆ, ਦੇਖ ਲਓ ਕਿਆ ਬਣਦਾ, ਮੱਥਾ ਟੇਕ ਆਓ, ਪੁੱਛ ਲਿਓ।
ਆ ਜੈਸਮੀਨ ਦੇ ਪਾਪੇ ਤੋਂ ਹੈਗੀ ਆ ਵੱਡੀ ਗੱਡੀ ਤੇ ਇਹਨਾਂ ਤੋਂ ਹੈਗੀ ਛੋਟੀ। ਉਹ ਕਿਤੇ ਉਹਨੇ ਮੰਗੀ ਹੋਊਗੀ ਵੀ ਹਾਂ ਵੀ ਮੈਨੂੰ ਗੱਡੀ ਦੇ ਦਿਓ, ਮੈਂ ਇੱਥੇ ਜਾਣਾ ਆ। ਤੇ ਉਹ ਜੈਸਮੀਨ ਨੂੰ ਪਤਾ ਵੀ ਮੇਰੇ ਘਰ ਵਾਲਾ ਤਾਂ ਕੰਜੂਸ ਹੈ, ਮੇਰੇ ਘਰ ਵਾਲੇ ਨੇ ਤਾਂ ਪਾਈਆ ਪਨੀਰ ਦੇ ਨਾਲ ਉਹ ਕਿਹੜੀ ਸੈਲੀਬ੍ਰੇਟ ਕੀਤਾ ਸੀ, ਕਿਹੜੀ ਪਾਰਟੀ ਕੀਤੀ ਸੀਗੀ, ਤਾਂ ਇੰਨੇ ਉਹਦੇ ਵਿੱਚ ਪ੍ਰਾਹੁਣੇ ਆਏ ਸੀ, ਤੇ ਐਡੀ ਵੱਡੀ ਗੱਡੀ ਕਿੱਦਾਂ ਦੇ ਦੂਗਾ, ਦਿਲ ਕਿੱਥੋਂ ਲੈ ਕੇ ਆਉਣਾ ਹੈ, ਹੈ ਨਾ। ਇਹ ਦਿਖਾਉਣ ਨੂੰ ਹੀ ਹੁੰਦਾ ਸਾਰਾ ਕੁਛ, ਵਲੋਗਿੰਗ ਲਈ ਹੁੰਦਾ ਆ। ਜਿਹੜਾ ਆਪਾਂ ਨੂੰ ਦਿਖਾਉਂਦੇ ਆ ਉਹ ਇਹ ਰੀਅਲ ਨਹੀਂ ਹੁੰਦੇ ਹੈਗੇ, ਇਹ ਫੇਕ ਆ।
ਫੜਾ ਇਹਨਾਂ ਤੋਂ ਸੁਣ ਲਓ ਵੀ ਜਿੰਨੀਆਂ ਮਰਜ਼ੀ, ਵੀ ਅਸੀਂ ਪਤਾ ਨਹੀਂ ਕਿੱਡੇ ਕੁ ਰਜਵਾੜੇ ਆ, ਸਾਡੀਆਂ ਅੰਬਾਨੀਆਂ ਅਡਾਨੀਆਂ ਨਾਲ ਪਿੱਠ ਲੱਗਦੀ ਆ, ਸਾਡੇ ਤੋਂ ਤਾਂ ਕਿਤੇ ਪੈਸੇ ਨਹੀਂ ਮੁੱਕਦੇ ਹੈਗੇ, ਹੈ ਨਾ। ਅਤੇ ਗੱਲਾਂ ਦੇਖ ਲਓ, ਫੁਕਰੇ ਆ ਸਾਲੇ ਸਾਰੇ ਬਲੌਗਰ ਇਹ ਕੱਟੇ ਹੋਏ ਭੈਣ ਚੋਦ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।